ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਸਾਡੇ YouTube channel ਦੇ ਵਿੱਚ। ਦੋਸਤੋ, ਅੱਜ ਅਸੀਂ ਇਸ ਵੀਡੀਓ ਦੇ ਵਿੱਚ Punjab Psssb board ਦੇ ਵੱਲੋਂ ਜਿਹੜੀਆਂ ਕਿ ਇਸ਼ਤਿਹਾਰ ਨੰਬਰ 04 2016 ਦੀਆਂ ਅਸਾਮੀਆਂ, ਜਿਸ ਵਿੱਚ ਇੱਕ clerk, clerk cum data entry operator, steno typist ਦੀਆਂ ਅਸਾਮੀਆਂ ਦੇ ਬਾਰੇ ਵਿੱਚ ਗੱਲ ਕਰਾਂਗੇ। ਵੀਡੀਓ ਦੇਖਣ ਤੋਂ ਪਹਿਲਾਂ ਜੇਕਰ ਅਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਹਰ ਆਉਣ ਵਾਲੀ ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਸਟੈਨੋ ਦੀਆਂ ਅਸਾਮੀਆਂ ਦਾ ਜਿਹੜਾ ਰਿਜ਼ਲਟ ਹੈ ਉਹ ਪੈ ਚੁੱਕਾ ਹੈ ਅਤੇ ਉਹਨਾਂ ਦੀ ਹੁਣ ਡਿਪਾਰਟਮੈਂਟ ਕਾਉਂਸਲਿੰਗ ਹੋਣੀ ਹੈ। ਉਸ ਤੋਂ ਬਾਅਦ ਹੀ ਉਹਨਾਂ ਦਾ ਜਿਹੜਾ ਫਾਈਨਲ ਰਿਜ਼ਲਟ ਹੈ ਡਿਪਾਰਟਮੈਂਟ ਵਾਈਜ਼ ਪੈ ਜਾਵੇਗਾ। ਦੋਸਤੋ, ਜੇਕਰ ਅਸੀਂ ਕਲਰਕ ਦੀਆਂ ਅਸਾਮੀਆਂ ਦਾ ਗੱਲ ਕਰੀਏ ਤਾਂ ਕਲਰਕ ਦੀਆਂ ਅਸਾਮੀਆਂ ਦਾ ਜਿਹੜਾ ਰਿਜ਼ਲਟ ਹੈ ਉਹ ਵੀ ਪੈ ਚੁੱਕਾ ਹੈ ਅਤੇ ਉਸ ਦੀ ਜਿਹੜੀ ਐਲੀਜੀਬਿਲਟੀ ਲਿਸਟ ਹੈ, ਕਿਹੜੇ ਕਿਹੜੇ ਕੈਂਡੀਡੇਟ ਐਲੀਜੀਬਲ ਹਨ, ਉਹਨਾਂ ਦੀ ਲਿਸਟ ਵੀ ਪਾ ਦਿੱਤੀ ਹੈ ਅਤੇ ਇਸ ਦੇ ਨਾਲ ਹੀ ਕੁਝ ਕੈਂਡੀਡੇਟ ਨੂੰ ਵੇਟਿੰਗ ਲਿਸਟ ਦੇ ਵਿੱਚ ਵੀ ਰੱਖਿਆ ਗਿਆ ਹੈ, ਕਿਉਂਕਿ ਹੋ ਸਕਦਾ ਹੈ ਕਿ ਕੁਝ ਕੈਂਡੀਡੇਟ ਜਿਹੜੇ ਹਨ ਉਹ ਜੁਆਇਨਿੰਗ ਨਾ ਕਰਨ। ਉਹ ਇਸ ਲਈ ਕਿਉਂਕਿ ਜਿਸ ਤਰ੍ਹਾਂ ਮੈਂ ਇੱਕ ਪਹਿਲਾਂ ਵੀਡੀਓ ਵਿੱਚ ਦੱਸਿਆ ਸੀ ਕਿ ਪੰਜਾਬ ਸਰਕਾਰ ਅਤੇ ਜਾਂ ਹੋਰ ਅਦਾਰਿਆਂ ਦੀਆਂ ਅਸਾਮੀਆਂ ਜਿਹੜੀਆਂ ਸਨ ਉਹ ਨਿਕਲੀਆਂ ਹੋਈਆਂ ਸਨ, ਉਸ ਦੇ ਵਿੱਚ ਵੀ ਕਾਫੀ ਕੈਂਡੀਡੇਟ ਨੇ ਅਪਲਾਈ ਕੀਤਾ ਹੋਇਆ ਸੀ, ਜਿਨ੍ਹਾਂ ਨੇ ਕਿ ਕਲਰਕ ਅਤੇ ਸਟੈਨੋ ਦੀਆਂ ਅਸਾਮੀਆਂ ਦਾ ਵੀ ਟੈਸਟ ਦਿੱਤਾ ਹੋਇਆ ਸੀ ਅਤੇ ਕਾਫੀ ਕੈਂਡੀਡੇਟ ਨੇ ਹੋਰ ਪਾਸੇ ਵੀ ਜੁਆਇਨਿੰਗ ਕਰ ਲਈ ਹੈ। ਜਿਵੇਂ ਕਿ ਤੁਸੀਂ ਰਿਜ਼ਲਟ ਦੇਖਿਆ ਹੀ ਹੋਵੇਗਾ ਕਿ ਉਸ ਦੇ ਵਿੱਚ ਕਾਫੀ ਕੈਂਡੀਡੇਟ ਐਬਸੈਂਟ ਵੀ ਹਨ। ਇਸ ਦੇ ਨਾਲ ਹੀ ਦੋਸਤੋ, ਜਿਵੇਂ ਕਿ ਕੁਝ ਕਲਰਕ ਕੈਂਡੀਡੇਟ ਜਿਨ੍ਹਾਂ ਨੇ ਕਿ Steno Typist ਦਾ ਵੀ ਟੈਸਟ ਜਿਹੜਾ ਹੈ ਉਹ ਕਲੀਅਰ ਕੀਤਾ ਹੋਇਆ ਹੈ, ਇਸ ਕਲਰਕ ਲਿਸਟ ਦੇ ਵਿੱਚੋਂ ਕੁਝ ਕੈਂਡੀਡੇਟ Steno Typist ਵਾਲੇ ਪਾਸੇ ਵੀ ਜਾਣਗੇ ਅਤੇ ਜਿਸ ਦੇ ਨਾਲ ਕਿ ਜਿਹੜੇ ਜਨਰਲ ਕੈਟਾਗਰੀ ਦੇ ਹੋਰ ਕੈਂਡੀਡੇਟ ਹਨ ਉਹਨਾਂ ਦਾ ਨੰਬਰ ਵੀ ਆ ਸਕਦਾ ਹੈ। ਦੋਸਤੋ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕਲਰਕ ਦੀਆਂ ਅਸਾਮੀਆਂ ਦਾ ਜਿਹੜਾ ਪਹਿਲਾਂ ਟੈਸਟ ਲਿਆ ਸੀ, ਉਸ ਦੇ ਵਿੱਚ ਵੀ ਕਾਫੀ ਕੈਂਡੀਡੇਟ ਨੇ ਜਿਹੜੇ ਕਿ ਕਲਰਕਾਂ ਦੀ ਅਸਾਮੀ ਲਈ ਵੀ ਅਪਲਾਈ ਕੀਤਾ ਹੋਇਆ ਸੀ ਅਤੇ ਉਹਨਾਂ ਦਾ ਜਿਹੜਾ ਵੇਟਿੰਗ ਲਿਸਟ ਦੇ ਵਿੱਚ ਰਿਜ਼ਲਟ ਸੀ ਉਹ ਵੀ ਇਸ ਮਾਰਚ ਦੇ ਮੰਥ ਵਿੱਚ ਵੈਬਸਾਈਟ ਉੱਤੇ ਪੈ ਚੁੱਕਾ ਹੈ ਅਤੇ ਕਾਫੀ ਕੈਂਡੀਡੇਟ ਜਿਹੜੇ ਹਨ ਉਹ ਹੋ ਸਕਦਾ ਹੈ ਕਿ ਉਹ ਕਲਰਕ ਦੀ ਅਸਾਮੀ ਲਈ ਜੁਆਇਨਿੰਗ ਨਾ ਕਰਨ।
ਦੋਸਤੋ, ਤੁਸੀਂ ਦੇਖਿਆ ਹੀ ਹੋਵੇਗਾ ਕਿ ਜਨਰਲ ਕੈਟਾਗਰੀ ਨੂੰ ਛੱਡ ਕੇ ਬਾਕੀ ਸਾਰੀਆਂ ਹੀ ਕੈਟਾਗਰੀਆਂ ਦੇ ਸਾਰੇ ਹੀ ਕੈਂਡੀਡੇਟ ਨੂੰ ਐਲੀਜੀਬਿਲਟੀ ਲਿਸਟ ਦੇ ਵਿੱਚ ਰੱਖਿਆ ਗਿਆ ਹੈ। ਜਨਰਲ ਕੈਟਾਗਰੀ ਦੇ ਕੁਝ ਕੈਂਡੀਡੇਟ ਹੀ ਸਿਲੈਕਟ ਕੀਤੇ ਹੋਏ ਹਨ ਅਤੇ ਕੁਝ ਕੈਂਡੀਡੇਟ ਨੂੰ ਵੇਟਿੰਗ ਲਿਸਟ ਦੇ ਵਿੱਚ ਹੀ ਰੱਖਿਆ ਗਿਆ ਹੈ, ਪਰ ਜਿਹੜੀਆਂ ਦੂਸਰੀਆਂ ਕੈਟਾਗਰੀਆਂ ਹਨ, ਉਹਨਾਂ ਨੇ ਸਾਰੇ ਕੈਂਡੀਡੇਟ ਹੀ ਐਲੀਜੀਬਿਲਟੀ ਲਿਸਟ ਦੇ ਵਿੱਚ ਸ਼ਾਮਲ ਹਨ। ਇਸ ਤੋਂ ਇਲਾਵਾ ਤੁਹਾਨੂੰ ਪਤਾ ਹੀ ਹੈ ਕਿ ਸਾਬਕਾ ਫੌਜੀਆਂ ਦੀਆਂ ਜਿਹੜੀਆਂ ਕਿ ਕਾਫੀ ਅਸਾਮੀਆਂ ਸਨ, ਉਹਨਾਂ ਦੇ ਵਿੱਚੋਂ ਕਾਫੀ ਸੀਟਾਂ ਜਿਹੜੀਆਂ ਹਨ ਉਹ ਖਾਲੀ ਰਹਿ ਗਈਆਂ ਹਨ, ਕਿਉਂਕਿ ਇਸ ਕੈਟਾਗਰੀ ਦੇ ਕੈਂਡੀਡੇਟ ਬਹੁਤ ਹੀ ਘੱਟ ਸਨ ਅਤੇ ਇਸ ਕਰਕੇ ਕਾਫੀ ਅਸਾਮੀਆਂ ਜਿਹੜੀਆਂ ਹਨ ਉਹ ਖਾਲੀ ਹਨ। ਦੋਸਤੋ, ਇਸ ਦੇ ਨਾਲ ਹੀ ਬੋਰਡ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਇਹ ਕੈਟਾਗਰੀ ਵਾਈਜ਼ ਐਲੀਜੀਬਿਲਟੀ ਲਿਸਟ ਅੰਤਿਮ ਨਤੀਜਾ ਨਹੀਂ ਹੈ। ਇਸ ਲਿਸਟ ਵਿੱਚ ਨਾਮ ਦਰਸਾਏ ਜਾਣ ਤੇ ਉਮੀਦਵਾਰ ਦਾ ਸੰਬੰਧਿਤ ਅਸਾਮੀ ਤੇ ਨਿਯੁਕਤੀ ਅਧਿਕਾਰ ਨਹੀਂ ਬਣ ਜਾਂਦਾ। ਦੋਸਤੋ, ਜਿਹੜੀ ਇਹ ਐਲੀਜੀਬਿਲਟੀ ਲਿਸਟ ਪਈ ਹੈ, ਇਸ ਦੇ ਵਿੱਚ ਕੇਵਲ ਬੋਰਡ ਦਾ ਮੁੱਖ ਉਦੇਸ਼ ਉਮੀਦਵਾਰਾਂ ਨੂੰ ਉਹਨਾਂ ਦੇ ਨਾਮ, ਜਨਮ ਮਿਤੀ, ਗੈਰ ਹਾਜ਼ਰ ਆਦਿ ਸੰਬੰਧੀ ਸੂਚਨਾ ਦੀ ਪੁਸ਼ਟੀ ਕਰਵਾਉਣਾ ਹੈ। ਸੋ ਦੋਸਤੋ, ਜੇਕਰ ਅਸੀਂ ਜੁਆਇਨਿੰਗ ਦੀ ਗੱਲ ਕਰੀਏ ਤਾਂ ਇਸ ਦੀ ਜੁਆਇਨਿੰਗ ਜਿਹੜੀ ਹੈ ਉਹ ਅਪ੍ਰੈਲ ਮੰਥ ਦੇ ਵਿੱਚ ਹੋ ਸਕਦੀ ਹੈ।